ਅੱਜ ਸਵੇਰ ਤੋਂ ਹੀ ਹਲਕਾ ਸਮਰਾਲਾ ਦੇ ਮੁੱਖ ਸੇਵਾਦਾਰ ਸਾਹਿਬ ਪਰਮਜੀਤ ਸਿੰਘ ਢਿੱਲੋਂ, ਇਹਨਾਂ ਦੀ ਸਾਰੀ ਟੀਮ ਦੇ ਨਾਲ ਸਮਰਾਲੇ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ। ਤਕਰੀਬਨ 15 ਪਿੰਡਾਂ ਦੇ ਫੰਕਸ਼ਨ ਕਰਕੇ ਮੈਂ ਹੁਣ ਸ਼ਹਿਰ 'ਚ ਪਹੁੰਚਿਆ। ਸੰਗਤ ਵੱਡੀ ਗਿਣਤੀ ਵਿੱਚ ਸੁਣਨ ਵਾਸਤੇ ਆ ਰਹੀ ਆ, ਬੜਾ ਵਧੀਆ ਰਿਸਪੌਂਸ ਆ। ਫੁੱਲ ਗਰਮੀ ਹੋਣ ਦੇ ਬਾਵਜੂਦ ਵੀ ਰਾਜਨੀਤਿਕ ਮਾਹੌਲ ਜਿਹੜਾ ਇਸ ਹਲਕੇ 'ਚ ਗਰਮਾਇਆ ਹੋਇਆ, ਲੋਕਾਂ ਨੇ ਵੱਡੀ ਗਿਣਤੀ ਵਿੱਚ ਅੱਗੇ ਹੋ ਕੇ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਲੋਕ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ।
ਤਾਂ ਜਿਵੇਂ ਕਿ ਮੌਜੂਦਾ MP ਦੀ ਗੱਲ ਕਰਦੇ ਹਾਂ ਅਮਰ ਸਿੰਘ, ਜਿਹੜੇ ਕਹਿੰਦੇ ਸੀ ਕਿ ਮੇਰੇ ਕੰਮਾਂ ਨੂੰ ਵੋਟ ਪੈਣੀ ਹੈ, ਪਰ ਸ਼੍ਰੀ ਮਾਛੀਵਾੜਾ ਸਾਹਿਬ ਦੀ ਵੀਡੀਓ ਵਾਇਰਲ ਹੋਈ ਸੀ ਜਿੱਥੇ ਕਿ ਸ਼ਰਾਬ ਬਣਦੀ ਨਜ਼ਰ ਆਈ ਕਿ ਉਹਨਾਂ ਨੇ ਕੈਂਪੇਨ ਦੇ ਵਿੱਚ, ਕਿਵੇਂ ਦੇਖਦੇ?
ਪਿਛਲੇ 5 ਸਾਲ ਦਾ ਸਮਾਂ ਸੰਗਤ ਨੇ ਪਾਰਲੀਮੈਂਟ ਦੇ ਅੰਦਰ ਉਹਨਾਂ ਨੂੰ ਦਿੱਤਾ ਸੀ। ਉਹ ਆਪਣੇ 5 ਸਾਲ ਦੇ ਸਮੇਂ ਦੇ ਦੌਰਾਨ ਜੇ ਕੋਈ ਉਹਨਾਂ ਨੇ ਐਕਟੀਵਿਟੀ ਦਿਖਾਈ ਵੀ ਆ ਤਾਂ ਉਹ ਰਾਏਕੋਟ ਏਰੀਏ ਦੇ ਵਿੱਚ ਜ਼ਿਆਦਾ ਐਕਟੀਵਿਟੀ ਉਹਨਾਂ ਦੀ ਨਜ਼ਰ ਆਈ ਆ, ਬਹੁਤੀ ਕਿਤੇ ਨਜ਼ਰ ਨਹੀਂ ਆਈ। ਇਹਦਾ ਜਿਹੜਾ ਵੱਡਾ ਜਵਾਬ ਆ ਉਹ ਤਾਂ ਤੁਹਾਨੂੰ ਮਾਛੀਵਾੜੇ ਤੋਂ ਇਹੋ ਜਿਹੇ ਕਈ ਇੰਸੀਡੈਂਟ ਨੇ, ਜਦੋਂ ਮੈਂ ਬਾਕੀ ਹਲਕਿਆਂ 'ਚ ਵੀ ਜਾਂਦਾ, ਲੋਕ ਮੈਨੂੰ ਇਹ ਪੁੱਛਦੇ ਨੇ ਵੀ ਜੇ ਜਿੱਤ ਗਿਆ ਤਾਂ ਆਵੇਂਗਾ? ਮੈਂ ਕਿਹਾ ਜੀ ਕੀ ਗੱਲ ਹੋ ਗਿਆ? ਕਹਿੰਦੇ ਭਾਈ ਪਹਿਲਾਂ ਆਇਆ ਨਹੀਂ, ਨਾ ਦੇਖਿਆ। ਸੋ ਇੱਦਾਂ ਦੇ ਜਿਹੜੇ ਇੰਸੀਡੈਂਟ ਨੇ ਉਹੀ ਦੱਸਦੇ ਨੇ ਕਿ ਕੀ ਪੋਜੀਸ਼ਨ ਕੀ ਹੈ।
ਜਿਵੇਂ ਗੇਜਾ ਰਾਮ ਵਾਲਮੀਕੀ ਗੱਲ ਕਰਦੇ ਹਾਂ, ਜੋ ਭਾਜਪਾ ਉਮੀਦਵਾਰ ਨੇ, ਜਿਹੜੇ ਕਹਿੰਦੇ ਨੇ ਮੈਂ ਕਿਸਾਨਾਂ ਦੇ ਨਾਲ ਹੈ, ਪਰ ਇੱਕ ਪਾਸੇ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ ਬਿਆਨ ਦਿੰਦੇ ਨੇ ਕਿ ਜਿਹੜਾ ਖੰਗਿਆ ਉਹ ਟੰਗਿਆ, ਕਿਸਾਨਾਂ ਬਾਰੇ ਇਹੋ ਜਿਹੀ ਟਿੱਪਣੀ ਦੇਣਾ ਤੁਸੀਂ ਕਿਵੇਂ ਦੇਖਦੇ ਹੋ?
ਦੇਸ਼ ਦਾ ਖਾਸ ਤੌਰ 'ਤੇ ਪੰਜਾਬ ਦਾ ਜਿਹੜਾ ਅੰਨਦਾਤਾ ਹੈ ਉਹ ਕਿਸਾਨ ਹੈ। ਕਿਸਾਨਾਂ ਦੀ ਹੀ ਹੱਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਗੱਠਜੋੜ ਜਿਹੜਾ BJP ਨਾਲੋਂ ਤੋੜਿਆ। ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਖੇਤਰੀ ਮੰਗਾਂ ਵੀ ਸਨ, ਨਾਲ ਬੰਦੀ ਸਿੰਘਾਂ ਦੇ ਕੁਛ ਇਹੋ ਜਿਹੇ ਮਾਮਲੇ ਸੀ ਜਿਨ੍ਹਾਂ 'ਚ ਮੁੱਖ ਤੌਰ ਦੇ ਉੱਤੇ ਜਿਹੜੇ 3 ਬਿੱਲ ਸੀ ਉਹਨਾਂ ਦੇ ਦੁਬਾਰਾ ਵਾਪਸ ਹੋਣ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਨੇ BJP ਦੇ ਨਾਲ ਹੱਥ ਨਹੀਂ ਮਿਲਾਇਆ, ਕਿਉਂਕਿ BJP basically ਜਿਹੜੀ ਹੈ ਉਹ ਸਾਡੀਆਂ ਗੱਲਾਂ ਨੂੰ ਨਹੀਂ ਮੰਨ ਰਹੀ ਸੀ। ਜਿਹਦੇ 'ਚ ਮੈਂ ਸਮਝਦਾ ਕਿ ਗੇਜਾ ਰਾਮ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਨਹੀਂ, ਉਹ ਪੂਰੇ ਪੰਜਾਬ ਦੇ ਖਿਲਾਫ।
ਗੁਰਪ੍ਰੀਤ ਜੀ ਨਾਲ 2 ਦਿਨ ਪਹਿਲਾਂ ਗੱਲਬਾਤ ਕੀਤੀ, ਜਿਨ੍ਹਾਂ ਦਾ ਕਹਿਣਾ ਹੈ ਜਿੱਥੇ ਅਸੀਂ ਜਾ ਰਹੇ ਹਾਂ ਕਿ ਲੋਕ ਆਮ ਆਦਮੀ ਪਾਰਟੀ ਤੋਂ ਇੰਨੇ ਖੁਸ਼ ਨੇ ਕਿ ਸਾਨੂੰ ਦੇਖ ਕੇ ਲੋਕਾਂ ਦਾ ਭਰਵਾਂ ਇਕੱਠ ਹੋ ਜਾਂਦਾ। ਤੁਹਾਨੂੰ ਲੋਕ ਕੀ ਦੱਸਦੇ, ਤੁਸੀਂ ਜਾਣਦੇ ਹੋ ਜਿਵੇਂ ਕੈਂਪੇਨ ਕਰ?
ਇਸ ਤਰ੍ਹਾਂ ਜੀ ਖਾਸ ਤੌਰ 'ਤੇ ਲੇਡੀਜ਼ ਅਤੇ ਨੌਜਵਾਨ ਜਦੋਂ ਮੈਂ ਪਿੰਡਾਂ ਜਾਂਦਾ ਉਹ ਵੱਡੀ ਗਿਣਤੀ ਵਿੱਚ ਆਉਂਦੇ ਨੇ, ਕਿਉਂਕਿ ਇਹਨਾਂ ਦੋਨਾਂ ਨਾਲ ਹੀ ਸਰਕਾਰ ਨੇ ਧੋਖਾ ਕੀਤਾ। ਨਾ ਤਾਂ ਲੇਡੀਜ਼ ਨੂੰ 1000 ਰੁਪਏ ਜੋ ਕਹਿੰਦੇ ਸੀ ਮਿਲਿਆ, ਨਾ ਨੌਜਵਾਨਾਂ ਨੂੰ ਬੇਰੁਜ਼ਗਾਰੀ ਦਾ ਭੱਤਾ ਮਿਲਿਆ, ਨਾ ਮਿਲਿਆ ਰੁਜ਼ਗਾਰ। ਇਹ ਲੇਡੀਜ਼ ਔਰ ਨੌਜਵਾਨਾਂ ਦੀ ਹੀ ਵੱਡੀ ਪਾਰਟੀਸਪੇਸ਼ਨ ਸੀ ਕਿ ਇਹ ਗਵਰਨਮੈਂਟ ਬਣੀ ਸੀ, ਜਿਹੜੇ ਅੱਜ ਦੋਨੋਂ ਹੀ ਲੇਡੀਜ਼ ਵੀ ਅਤੇ ਨੌਜਵਾਨ ਵੀ ਅੱਜ ਬਹੁਤ ਪਛਤਾ ਰਹੇ ਨੇ ਉਸ ਸਮੇਂ ਨੂੰ, ਔਰ ਉਹ ਸਾਡੇ ਇਕੱਠਾਂ ਵਿੱਚ ਆ ਰਹੇ ਨੇ ਔਰ ਇਹ ਮੰਨ ਵੀ ਰਹੇ ਨੇ ਕਿ ਪਿਛਲੀ ਵਾਰੀ ਸਾਡੇ ਕੋਲੋਂ ਗਲਤ ਫੈਸਲਾ ਲਿਆ ਗਿਆ, ਇਸ ਵਾਰ ਅਸੀਂ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ।
PM ਦੀ ਰੈਲੀ ਜੋ ਹੋਈ ਹੈ ਉਹਨੂੰ ਵੀ ਕਿਵੇਂ ਦੇਖਦੇ ਪਏ ਹੋ, ਕੀ ਅਸਰ ਪਿਆ ਆਪਣਾ?
ਕੋਈ ਅਸਰ ਨਹੀਂ ਜੀ, ਇਹ ਸਾਰਾ ਆਰਗੇਨਾਈਜ਼ਡ ਇਕੱਠ ਨੇ। ਪ੍ਰਧਾਨ ਮੰਤਰੀ ਸਾਹਿਬ ਨੇ ਆਉਣਾ ਵਾ, ਪ੍ਰੋਟੋਕੋਲ ਦੇ ਮੁਤਾਬਕ ਉਹ ਆਉਣਗੇ, ਆਪਣੇ ਕੈਂਡੀਡੇਟਸ ਲਈ ਕੰਪੇਨ ਕਰਨ ਆਉਣਾ ਵਾ, ਲੇਕਿਨ ਇਹਦੇ ਨਾਲ ਪੰਜਾਬ ਦੇ ਵਿੱਚ ਕੋਈ ਪੋਲੀਟੀਕਲ ਜਿਹੜਾ ਸਿਸਟਮ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਪਏਗਾ।